ਵਿਰੋਧੀ ਪਾਰਟੀਆਂ ਵੀ ਲਗਾਤਾਰ ਜਿਵੇਂ ਕਹਿੰਦੀਆਂ ਕਿ ਈਵੀਐਮ ਦੇ ਵਿੱਚ ਗੜਬੜ, ਔਰ ਇਹ ਚੀਜ਼ ਅਜੇ ਜਚਾ ਕਿਉਂ ਨਹੀਂ ਪਾਏ, ਜਾਂ ਲੋਕਾਂ ਦੇ ਮਨ ਦੇ ਵਿੱਚ ਤੁਹਾਨੂੰ ਲੱਗਦਾ ਕਿ ਗਈ ਹੈ ਇਹ ਚੀਜ਼ ਕਿ ਈਵੀਐਮ ਦੇ ਵਿੱਚ ਵਾਕਈ ਗੜਬੜੀ ਹੈਗੀ? ਉਹ ਕਹਿੰਦੇ ਕਿ ਬੈਲਟ ਪੇਪਰ ਦੇ ਥਰੂ ਇਲੈਕਸ਼ਨਸ ਹੋਣੇ ਚਾਹੀਦੇ ਆ। ਤੁਹਾਨੂੰ ਲੱਗਦੀ ਇਸ ਦਾਅਵੇ ਦੇ ਵਿੱਚ ਸੱਚਾਈ ਕੋਈ?
ਕਮਿਸ਼ਨ ਦੇ ਵੱਲੋਂ ਵੀ ਕਾਫੀ ਲੋਕਾਂ ਨੂੰ ਚੈਲੰਜ ਕੀਤਾ, ਓਪਨ ਚੈਲੰਜ ਕੀਤਾ ਸੀ ਕਿ ਉਹ ਆ ਕੇ ਪ੍ਰੂਵ ਕਰਨ ਕਿ ਕੋਈ ਗੜਬੜੀ ਕਰ ਸਕਤਾ ਹੈ ਕਿ ਨਹੀਂ ਕਰ ਸਕਤਾ। ਤੋ ਇਹਦੇ ਸੰਬੰਧੀ ਸਾਰੇ ਚੀਜ਼ ਪਹਿਲੇ ਹੀ ਸਾਰੇ ਕਿਸੇ ਨੇ ਵੀ ਅਜੇ ਤੱਕ ਇਹਦੀ ਸਕਸੈਸਫੁਲ ਨਹੀਂ ਹੋਇਆ ਕਿ ਈਵੀਐਮ ਦੇ ਵਿੱਚ ਕੋਈ ਗੜਬੜੀ ਹੋ ਸਕਦਾ ਹੈ।
ਇੱਕ ਸਾਜ਼ਿਸ਼ ਦੇ ਤਹਿਤ ਉਹ ਕਹਿੰਦੇ ਕਿ ਜੂਨ ਦੇ ਵਿੱਚ ਵੋਟਾਂ ਕਰਾਈਆਂ ਜਾ ਰਹੀਆਂ ਤਾਂ ਕਿ ਵੋਟ ਜਿਹੜਾ ਉਹ ਘੱਟ ਪਵੇ ਔਰ ਇੱਕ ਸਪੈਸੀਫਿਕ ਕਿਸੇ ਪਾਰਟੀ ਨੂੰ ਫਾਇਦਾ ਹੋ ਜਾਏ ਇਸ ਚੀਜ਼ ਦਾ।
ਕਿ ਕਮਿਸ਼ਨ ਨੇ ਕਾਫੀ ਸਾਰੇ ਚੀਜ਼ਾਂ ਦੇਖ ਕੇ ਸ਼ਡਿਊਲ ਫਿਕਸ ਕੀਤਾ ਹੈ। ਇਸ ਵਾਰ ਦੋ ਲੱਖ ਦੇ ਆਸ-ਪਾਸ ਉਹ ਨਵੇਂ ਵੋਟਰਸ ਹੈ। ਮਿਸਟਰ ShubhmanGill ਤੇ TarsemJassar, ਉਹਨਾਂ ਨੂੰ ਵੀ ਇੰਗੇਜ ਕੀਤਾ ਤਾਂ ਕਿ ਯੰਗ ਵੋਟਰਸ ਥੋੜਾ ਇੰਸਪਾਇਰ ਹੋ ਕੇ ਆ ਕੇ ਵੋਟ ਕਰੇ।
ਪਾਰਟੀਆਂ ਸ਼ਰਾਬ ਵੰਡ ਰਹੀਆਂ, ਕੋਈ ਕਹਿੰਦਾ ਕਿ ਪੈਸੇ ਬਦਲੇ ਵੋਟ ਖਰੀਦੇ ਜਾ ਰਹੇ ਆ, ਉਹਨਾਂ ਚੀਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਜਾਂ ਕਿਸ ਤਰ੍ਹਾਂ ਦੀ ਤਿਆਰੀ ਹੈ ਇਸ ਵਾਰ ਕਿ ਇਹ ਚੀਜ਼ਾਂ ਤਾਂ ਘੱਟੋ ਘੱਟ ਲੋਕ ਵੀ ਅਵੇਅਰ ਹੋਣ ਕਿ ਪੈਸਿਆਂ ਬਦਲੇ ਜਾਂ ਸ਼ਰਾਬ ਦੇ ਬਦਲੇ ਵੋਟ ਨਾ ਘੱਟੋ ਘੱਟ ਪੰਜ ਸਾਲਾਂ ਵਾਸਤੇ ਆਪਦਾ ਤੁਸੀਂ ਪੇ ਵੋਟ ਦੇ ਦਿਓ।
ਸੀਸੀਟੀਵੀ ਕੈਮਰਾਸ ਵੀ ਅਸੀਂ ਲਗਾਏ ਪੂਰੇ ਇੰਪੋਰਟੈਂਟ ਨਾਕੇ ਦੇ ਉੱਤੇ, ਜਿੱਥੇ ਆਨਲਾਈਨ ਰਿਪੋਰਟਿੰਗ ਸਾਡੇ ਕੋਲ ਆਉਂਦੀ ਹੈ। ਪੋਲੀਟੀਕਲ ਪਾਰਟੀਆਂ ਦੇ ਨਾਲ ਸਾਡੀ ਮੀਟਿੰਗ ਵੀ ਹੋ ਚੁੱਕੀ ਹੈ। ਉਹਨਾਂ ਨੂੰ ਇਹੀ ਸਮਝਾਇਆ ਸੀ ਕਿ ਮਾਡਲ ਕੋਡ ਆਫ ਕੰਡਕਟ the Ki Ki provision ਹੈ, ਉਹਦੇ ਵਿੱਚ ਉਹਨਾਂ ਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ।
ਹੁਣ ਤੱਕ ਕਿੰਨੇ ਕੁ ਲਾਇਸੈਂਸੀ ਵੈਪਨ ਜਿਹੜੇ ਆ ਤੁਹਾਡੇ ਕੋਲੇ ਮਤਲਬ ਜਮ੍ਹਾਂ ਹੋ ਗਏ ਆ, ਖਾਸ ਤੌਰ ਤੇ ਗਨ ਹਾਊਸਿਸ ਦੇ ਵਿੱਚ ਜਾਂ ਵੱਖ-ਵੱਖ ਥਾਵਾਂ ਦੇ ਉੱਪਰ, ਔਰ ਜੇ ਕੋਈ ਨਹੀਂ ਕਰਾਉਂਦਾ ਤਾਂ ਉਹਦੇ ਤੇ ਕੀ ਐਕਸ਼ਨ ਹੋ ਸਕਦਾ, ਜਾਂ ਕੋਈ ਇਹੋ ਜਿਹਾ ਵੀ ਹੈ ਪ੍ਰਾਵਧਾਨ ਕਿ ਕੈਰੀ ਕਿਸੇ ਨੂੰ ਕੋਈ ਥ੍ਰੈਟ ਹੋਵੇ ਔਰ ਕੋਈ ਸਪੈਸ਼ਲ ਤੁਹਾਡੇ ਤੋਂ ਪਰਮਿਸ਼ਨ ਲੈ ਕੇ ਕੈਰੀ ਕਰ ਸਕਦਾ?
ਕਿਸੇ ਨੂੰ ਸੀਰੀਅਸ ਥ੍ਰੈਟ ਹੈ, ਉਹਨਾਂ ਨੂੰ ਐਕਸੈਪਸ਼ਨ ਵਾਸਤੇ ਐਪਲੀਕੇਸ਼ਨ ਦੇਣਾ ਚਾਹੀਦਾ। ਡੀਸੀ ਔਰ ਐਸਪੀਐਸ ਦੀ ਇੱਕ ਕਮੇਟੀ, ਸਕਰੀਨਿੰਗ ਕਮੇਟੀ ਹੈ।
ਜੂਨ ਦੀ ਤਪਦੀ ਜਾਂ ਦੁਪਹਿਰਾਂ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ ਪੰਜਾਬ 'ਚ, ਅਖੀਰਲੇ ਗੇੜ ਦੇ ਵਿੱਚ ਨੇ, ਔਰ ਤੁਹਾਡੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੋਣਗੇ? ਕਿਉਂਕਿ ਲੋਕ ਉਹਨਾਂ ਦਿਨਾਂ ਦੇ ਵਿੱਚ ਲੋਕ ਘਰੋਂ ਨਿਕਲਣਾ ਠੀਕ ਨਹੀਂ ਸਮਝਦੇ, ਇੰਨੀਆਂ ਤਪਦੀ ਦੁਪਹਿਰ ਹੁੰਦੀ ਆ। ਤੁਹਾਨੂੰ ਲੱਗਦਾ ਕਿ ਜਿਵੇਂ ਜਿਸ ਤਰ੍ਹਾਂ ਦਾ ਤੁਹਾਡਾ ਟੀਚਾ ਤੁਸੀਂ ਕਹਿ ਰਹੇ ਹੋ ਕਿ ਸੱਤਰ ਪਰਸੈਂਟ ਤੋਂ ਉੱਪਰ ਅਸੀਂ ਕੋਸ਼ਿਸ਼ ਕਰਨਾ ਕਿ ਵੱਧ ਤੋਂ ਵੱਧ ਵੋਟ ਲੋਕ ਪਾਉਣ, ਤਾਂ ਲੋਕਾਂ ਨੂੰ ਤੁਸੀਂ ਘਰਾਂ ਚੋਂ ਕੱਢਣ ਦੇ ਵਿੱਚ ਕਾਮਯਾਬ ਹੋ ਜਾਓਗੇ, ਲੋਕਾਂ ਨੂੰ ਤੁਸੀਂ ਲਿਆਓਗੇ ਬੂਥ ਤੱਕ?
ਕਾਫੀ ਫੈਸਿਲਿਟੀਜ਼ ਪ੍ਰੋਵਾਈਡ ਕਰ ਰਹੇ ਵੋਟਰਸ ਨੂੰ, ਸ਼ੇਡ, ਛਬੀਲ ਵਗੈਰਾ ਦੀ ਅਰੇਂਜਮੈਂਟ ਹੈ, ਵੋਲੰਟੀਅਰਸ ਹੋਣਗੇ।
ਪੁਲਿਸ ਨੂੰ ਕੀ ਇੰਸਟਰਕਸ਼ਨਸ ਨੇ ਔਰ ਕਿੰਨੀਆਂ ਫੋਰਸਿਸ ਪੈਰਾਮਿਲਟਰੀਜ਼ ਦੀਆਂ ਜਿਹੜੀਆਂ ਬੁਲਾਈਆਂ ਗਈਆਂ ਪੰਜਾਬ?
ਪੱਚੀ ਕੰਪਨੀ ਆਲਰੇਡੀ ਆ ਚੁੱਕੀ ਹੈ ਸੀ ਏ ਪੀ ਐਫ ਦਾ, ਤੋ ਅਸੀਂ ਉਹਦੀ ਡਿਪਲੋਇਮੈਂਟ ਆਲਰੇਡੀ ਕਰ ਚੁੱਕੇ।
ਕੈਸ਼ ਜੇ ਕਿਸੇ ਨੇ ਟਰੈਵਲ ਕਰਨਾ ਤਾਂ ਕਿੰਨਾ ਕੈਸ਼ ਹੋਣਾ ਚਾਹੀਦਾ ਔਰ ਜੇ ਤੁਹਾਡੇ ਤੈਅ ਲਿਮਿਟ ਤੋਂ ਵੱਧ ਹੁੰਦਾ ਤਾਂ ਕੀ ਕੁਝ ਹੋਣਾ ਚਾਹੀਦਾ ਜਾਂ ਕੀ ਐਕਸ਼ਨ ਹੋ ਸਕਦਾ?
ਆਮ ਜਨਤਾ ਦੇ ਲਈ ਪੰਜਾਹ ਹਜ਼ਾਰ ਦੇ ਆਸ-ਪਾਸ ਹੈ ਜੋ ਲਿਮਿਟ ਹੈ, ਜੋ ਵਿਦਆਊਟ ਐਨੀ ਡਾਕੂਮੈਂਟ ਉਹ ਕੈਰੀ ਕਰ ਸਕਦਾ ਹੈ।
ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਗਿਆ ਹੈ, ਚੋਣ ਜਾਬਤਾ ਵੀ ਲੱਗ ਗਿਆ ਹੈ ਔਰ ਸਾਰੀ ਪਾਵਰ ਜਿਹੜੀ ਹੈ ਹੁਣ ਚੋਣ ਕਮਿਸ਼ਨ ਦੇ ਹੱਥ ਹੈ ਔਰ ਸਾਡੇ ਨਾਲ ਪੰਜਾਬ ਦੇ ਮੁੱਖ ਚੋਣ ਅਫਸਰ ਨੇ ਸਿਬਿਨ ਸੀ ਜੀ, ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ pro Punjab TV.
Thank you.
Sir, ਸਭ ਤੋਂ ਪਹਿਲਾਂ ਤਾਂ ਇਹੋ ਹੈ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਤੁਹਾਡੇ ਵੱਲੋਂ ਔਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ? ਹਾਲਾਂਕਿ ਅਜੇ ਸਮਾਂ ਵੀ ਵੈਸੇ ਤਾਂ ਕਾਫੀ ਪਿਆ, ਅਖੀਰਲੇ ਗੇੜ ਦੇ ਵਿੱਚ ਹੈ ਪੰਜਾਬ 'ਚ election.
Election Commission of India the guidelines ਅਨੁਸਾਰ ਸਾਡੇ ਸਾਰੇ ਤਿਆਰੀਆਂ ਮੁਕੰਮਲ ਆਲਮੋਸਟ ਹੋ ਚੁੱਕਾ ਹੈ। ਕੁਝ ਜੋ ਰਹਿੰਦਾ ਹੈ, ਉਹ ਅਗਲੇ ਇੱਕ ਦੋ ਮਹੀਨੇ ਦੇ ਵਿੱਚ ਅਸੀਂ ਕੰਪਲੀਟ ਕਰ ਦਾਂਗੇ ਤੇ ਬਾਕੀ law and order point of View ਤੋਂ ਵੀ ਅ, ਅਜੇ ਕੋਈ ਇਸ਼ੂ ਨਹੀਂ ਹੈ। ਜੋ ਵੀ ਹੈ, ਅ, ਅਸੀਂ ਅ, ਸਾਰੇ ਐਕਟੀਵਿਟੀਜ਼ ਜੋ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਮੁਤਾਬਿਕ ਅ, ਕਰ ਰਹੇ ਹਾਂ।
ਕਿੰਨੇ ਸਰ ਨਵੇਂ ਵੋਟਰ ਨੇ ਪੰਜਾਬ ਦੇ ਵਿੱਚ ਬਣੇ ਔਰ ਉਹਨਾਂ ਨੂੰ ਲੈ ਕੇ ਖਾਸ ਤੌਰ ਤੇ ਕੀ ਹਦਾਇਤਾਂ ਨੇ ਕਿ ਵੱਧ ਤੋਂ ਵੱਧ ਵੋਟਰ ਜਿਹੜਾ ਨਵਾਂ ਉਹ ਇੰਗੇਜ ਹੋ ਸਕੇ?
ਪਿਛਲੇ ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਦੇ ਕੰਪੇਅਰ ਟੂ ਇਸ ਵਾਰ ਦੋ ਲੱਖ ਦੇ ਆਸ-ਪਾਸ ਨਵੀਂ ਵੋਟਰਸ ਹੈ ਤੇ ਉਸ ਤੋਂ ਇਲਾਵਾ ਅ, ਸਾਰੇ ਵੋਟਰਸ ਨੂੰ ਵੋਟ ਕਰਾਉਣ ਦੇ ਲਈ ਅਸੀਂ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਸਾਡੀ VOTING percentage ਵੱਧ ਜਾਏ। ਸਾਡੀ ਕੋਸ਼ਿਸ਼ ਇਹ ਹੈ ਕਿ ਸੱਤਰ ਤੋਂ ਉੱਪਰ ਅ, ਸਾਡੀ VOTING percentage ਆ ਜਾਏ। ਤੋ ਇਸ ਕਰਕੇ ਅਸੀਂ ਇੱਕ ਨਾਰਾ ਵੀ ਯੂਜ਼ ਕੀਆ ਹੈ, that is ਇਸ ਵਾਰ ਸੱਤਰ ਪਾਰ। ਤੋ ਉਸ ਤੋਂ ਇਲਾਵਾ ਸਾਡੀ ਸਵੀਪ ਆਈਕਨਸ ਹੈ, ਯੂਥ ਆਈਕਨਸ ਕਹਿ ਸਕਦੇ ਹੈ, ਤੇ ਮਿਸਟਰ ShubhmanGill ਤੇ TarsemJassar, ਉਹਨਾਂ ਨੂੰ ਵੀ ਇੰਗੇਜ ਕੀਤਾ ਤਾਂ ਕਿ ਯੰਗ ਵੋਟਰਸ ਥੋੜ੍ਹਾ ਇੰਸਪਾਇਰ ਹੋ ਕੇ ਆ ਕੇ ਵੋਟ ਕਰੇ।
ਦੋ ਹਜ਼ਾਰ ਉੱਨੀ ਤੋਂ ਬਾਅਦ ਹੁਣ ਹੁਣ ਤੱਕ ਸਰ ਕਿੰਨੇ ਨਵੇਂ ਵੋਟ ਵੈਸੇ ਕਾਊਂਟ ਹੋਏ ਆ, ਕੁਝ ਐਸਟੀਮੇਟ ਮਿਲ ਪਾਏਗਾ?
ਸਾਡੇ ਕੋਲ ਹੁਣ ਦੋ ਕਰੋੜ ਬਾਰਾਂ ਲੱਖ ਦੇ ਆਸ-ਪਾਸ ਵੋਟਰਸ ਹੈ, ਨਵੀਂ ਵੋਟਰਸ ਫਸਟ ਮਾਰਚ ਤੱਕ। ਇਹਦੀ ਵੋਟਰਸ ਦੇ ਨੰਬਰ ਹੁਣ ਵੀ ਵੱਧ ਸਕਦਾ ਹੈ ਕਿਉਂਕਿ ਵੋਟ ਐਡੀਸ਼ਨ ਜੋ ਹੈ ਅ, ਅਜੇ ਚਲੇਗਾ ਦੋ ਮਹੀਨੇ, ਕਿਉਂਕਿ ਦਸ ten days before the last date of nomination normally ਇਹ ਬੰਦ ਹੋ ਜਾਂਦੀ ਹੈ। ਤੋ ਦੋ ਕਰੋੜ ਬਾਰਾਂ ਲੱਖ ਦੇ ਵਿੱਚ ਅਪਰੋਕਸੀਮੇਟਲੀ ਇਕਵੰਜਾ ਪਰਸੈਂਟੇਜ ਮੇਲ ਵੋਟਰਸ ਹੈ, ਉਣਤਾਲੀ ਪਰਸੈਂਟੇਜ ਫੀਮੇਲ ਵੋਟਰਸ ਹੈ। ਤੇ ਅ, ਅ, ਪਿਛਲੇ ਦੋ ਹਜ਼ਾਰ ਉੱਨੀ ਤੋਂ ਕੰਪੈਰੀਜ਼ਨ ਦੋ ਲੱਖ ਦੇ ਆਸ-ਪਾਸ ਨਵੀਂ ਵੋਟਰਸ ਐਡ ਕੀਏ ਹੈ।
ਔਰ ਪੋਲੀਟੀਕਲ ਪਾਰਟੀਆਂ ਨੂੰ ਖਾਸ ਤੌਰ ਤੇ ਕਿਸ ਤਰ੍ਹਾਂ ਦੀਆਂ ਸਰ ਹਦਾਇਤਾਂ ਕੋਈ ਚੋਣ ਪ੍ਰਚਾਰ ਨੂੰ ਲੈ ਕੇ ਵੀ ਮੈਂ ਜ਼ਰੂਰ ਚਾਹੁੰਦਾ ਕਿ ਤੁਸੀਂ ਦੱਸਿਓ, ਤਫਸੀਲ ਕਰਿਓ ਪੂਰੀ।
ਪੋਲੀਟੀਕਲ ਪਾਰਟੀਆਂ ਦੇ ਨਾਲ ਸਾਡੀ ਮੀਟਿੰਗ ਵੀ ਹੋ ਚੁੱਕੀ ਹੈ। ਉਹਨਾਂ ਨੂੰ ਇਹ ਸਮਝਾਇਆ ਸੀ ਕਿ ਮਾਡਲ ਕੋਡ ਆਫ ਕੰਡਕਟ the Ki Ki provision ਹੈ, ਉਹਦੇ ਵਿੱਚ ਉਹਨਾਂ ਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਤੋ ਇਸ ਸੰਬੰਧੀ ਉਹਨਾਂ ਨੂੰ ਸਖਤ ਹਦਾਇਤਾਂ ਵੀ ਦਿੱਤੀ ਹੈ, ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਹੈ। ਉਸ ਤੋਂ ਇਲਾਵਾ ਉਹਨਾਂ ਦੀ ਜੋ ਪਰਮਿਸ਼ਨਸ ਵਗੈਰਾ ਦੀ ਸਾਡੇ ਕੋਲ ਆਉਂਦੀ ਹੈ, ਉਹਦੇ ਲਈ ਵੀ ਉਹਨਾਂ ਨੂੰ ਹਦਾਇਤ, ਮਤਲਬ ਉਹਨਾਂ ਨੂੰ ਸਮਝਾਇਆ ਹੈ ਕਿ ਕਿਸ ਤਰ੍ਹਾਂ ਸਾਡੀ ਪੋਰਟਲ ਯੂਜ਼ ਕਰਨੀ ਹੈ। ਤੋ ਉਹਨਾਂ ਨੂੰ ਜੋ ਵੀ ਹੈਲਪ ਚਾਹੀਦਾ, ਉਹ ਅਸੀਂ ਪ੍ਰੋਵਾਈਡ ਕਰਨ ਦੇ ਲਈ ਤਿਆਰ ਹਾਂ।
ਕਿਸ ਤਰ੍ਹਾਂ ਦੀਆਂ ਵਾਇਲੇਸ਼ਨਸ ਕਰਨ ਤੋਂ ਸਰ ਰੋਕਿਆ ਗਿਆ ਕਿ ਇਹਨਾਂ ਇਹਨਾਂ ਚੀਜ਼ਾਂ ਦਾ ਖਾਸ ਤੌਰ ਤੇ ਖਿਆਲ ਰੱਖਿਆ ਜਾਵੇ, ਤਾਂ ਕਿ ਆਮ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਆਹ ਕੰਮ ਹੋਣੇ ਚ ਨਹੀਂ ਚਾਹੀਦੇ ਜੋ ਕਿ ਹੋ ਰਹੇ ਆ?
ਦੇਖੋ, model code of conduct election announcement ਤੋਂ ਬਾਅਦ ਇਮੀਡੀਏਟਲੀ ਲੱਗ ਜਾਂਦੀ ਹੈ ਤੇ ਇਹ ਪੋਲੀਟੀਕਲ ਪਾਰਟੀ, ਸਿਰਫ ਪੋਲੀਟੀਕਲ ਪਾਰਟੀਆਂ ਦੇ ਲਈ ਨਹੀਂ, ਬਾਕੀ ਸਾਡੀ ਜੋ ਇਲੈਕਸ਼ਨ ਮਸ਼ੀਨਰੀ ਦੇ ਲਈ ਔਰ ਜੋ ਐਗਸਿਸਟਿੰਗ ਸਰਕਾਰ ਦੇ ਲਈ ਵੀ ਇੰਪੋਰਟੈਂਟ ਹੈ। ਤਾਂ ਉਹਨਾਂ ਦੇ ਲਈ ਕਾਫੀ ਕੰਪਰੀਹੈਂਸਿਵ ਗਾਈਡਲਾਈਨਸ ਇਲੈਕਸ਼ਨ ਕਮਿਸ਼ਨ ਦੀ, ਉਹਦੇ ਵਿੱਚ ਪਬਲਿਕ ਪ੍ਰਾਈਵੇਟ ਪ੍ਰੋਪਰਟੀ ਦੇ ਵਿੱਚ ਜੋ ਵੀ ਪੋਸਟਰਸ, ਬੈਨਰਸ ਵਗੈਰਾ ਲੱਗਦੀ ਹੈ, ਉਹਦੇ ਲਈ ਵੀ ਕਾਫੀ ਸਾਰੇ ਇੰਸਟਰਕਸ਼ਨਸ ਹੈ। ਉਹ ਅਸੀਂ ਸਾਰੇ ਡਿਸਟ੍ਰਿਕਟ ਇਲੈਕਸ਼ਨ ਆਫਿਸਰਸ ਨੂੰ ਭੇਜੀ ਹੋਈ ਹੈ, ਉਹ ਇੰਪਲੀਮੈਂਟ ਕਰ ਰਹੇ। ਉਹਨਾਂ ਦੀ ਜੋ ਵੀ ਵਾਇਲੇਸ਼ਨਸ ਹੈ, ਉਹ ਸਾਰੇ ਰਿਮੂਵ ਕੀਤਾ ਜਾ ਰਿਹਾ। ਉਸ ਤੋਂ ਇਲਾਵਾ ਸਾਡੇ ਇੱਕ ਸੀ ਵਿਜਿਲ ਐਪ ਵੀ ਹੈ, ਜਿੱਥੇ ਤੁਸੀਂ ਕੋਈ ਵੀ ਵਾਇਲੇਸ਼ਨ ਹੈ, ਉਹਨੂੰ ਰਿਪੋਰਟ ਕਰ ਸਕਦੇ ਤੇ ਅਸੀਂ ਹੰਡਰਡ ਮਿੰਟਸ ਦੇ ਅੰਦਰ ਅੰਦਰ ਸਾਰੀ ਜੋ ਕਾਰਵਾਈ ਹੈ, ਉਹ ਅਸੀਂ ਕਰਾਂਗੇ। ਤੇ ਸਾਡੇ ਕੋਲ ਹੁਣ ਤੱਕ ਦੋ ਸੌ ਸਤਾਰਾਂ ਐਪਲੀਕੇਸ਼ਨ ਆਲਰੇਡੀ ਆ ਚੁੱਕੇ ਹੈ ਸੀ ਵਿਜਿਲ ਰਾਹੀਂ ਤੇ ਅਸੀਂ ਆਲਮੋਸਟ ਨਾਈਨਟੀ ਨਾਈਨ ਪਰਸੈਂਟੇਜ ਕਾਰਵਾਈ ਕਰ ਚੁੱਕੇ ਹਾਂ।
ਕੋਈ ਵੈਰੀਫਿਕੇਸ਼ਨ ਹੋਈ ਔਰ ਸਹੀ ਪਾਈਆਂ ਗਈਆਂ ਸਰ ਸ਼ਿਕਾਇਤਾਂ, ਜਾਂ ਕੁਝ ਗਲਤ ਵੀ ਸੀ? ਲੋਕ ਫੇਕ ਵੀ ਭੇਜ ਦਿੰਦੇ ਆ ਕਈ ਵਾਰ।
ਦੋ ਸੌ ਸਤਾਰਾਂ ਦੇ ਵਿੱਚ ਅਪਰੋਕਸੀਮੇਟਲੀ ਇੱਕ ਸੌ ਸੱਤਰ ਦੇ ਆਸ-ਪਾਸ ਸਹੀ ਪਾਇਆ ਗਿਆ, ਬਾਕੀ ਜੋ ਹੈ ਉਹ ਗਲਤ ਸੀ, ਤਾਂ ਉਹ ਡਰੋਪ ਕੀਤੀ ਗਈ।
ਔਰ ਕਿਸ ਤਰ੍ਹਾਂ ਦੀਆਂ ਸਰ ਸ਼ਿਕਾਇਤ ਸ਼ਿਕਾਇਤਾਂ ਆ ਰਹੀਆਂ ਨੇ, ਕੰਪਲੇਂਟਸ, ਕੁਝ ਥੋੜਾ ਦੱਸ ਸਕਦੇ ਹੋ? ਲੋਕ ਕਿਸ ਤਰ੍ਹਾਂ ਦੀਆਂ ਕੰਪਲੇਂਟ ਕਰ ਰਹੇ ਆ ਇਲੈਕਸ਼ਨ ਕਮਿਸ਼ਨ ਨੂੰ?
ਕੰਪਲੇਂਟ ਸਾਡੇ ਕੋਲ ਅਲੱਗ-ਅਲੱਗ ਮੋਡ ਰਾਹੀਂ ਆਉਂਦੀ ਹੈ, ਲਾਈਕ ਸੀ ਵਿਜਿਲ ਵੀ ਹੈ ਸਾਡੀ, ਐਨ ਜੀ ਐਸ ਪੀ ਪੋਰਟਲ ਵੀ ਹੈ, ਫਿਰ ਲੋਕ ਸਿੱਧਾ ਆ ਕੇ ਕੰਪਲੇਨ ਵੀ ਕਰਤਾ ਹੈ ਤੇ ਉੱਨੀ ਸੌ ਪੰਜਾਹ ਸਾਡੀ ਟੋਲ ਫ੍ਰੀ ਨੰਬਰ, ਉਹਦੇ ਵਿੱਚ ਵੀ ਕੰਪਲੇਨ ਆਉਂਦੀ ਹੈ। ਤੋ ਅਜੇ ਤੋਂ ਮਾਈਨਰ ਕੰਪਲੇਂਟਸ ਹੀ ਆਉਂਦੀ ਹੈ, like model code of conduct the violation ਸੰਬੰਧੀ, ਬਟ ਸੀਰੀਅਸ ਕੰਪਲੇਂਟ ਅਜੇ ਤੱਕ ਸਾਡੇ ਕੋਲ ਕੋਈ ਆਇਆ ਨਹੀਂ ਹੈ।
ਔਰ ਸਰ, ਇੱਕ ਇਸ ਚੀਜ਼ ਨੂੰ ਲੈ ਕੇ ਬਹੁਤ ਅਖੀਰਲੇ ਦਿਨਾਂ ਦੇ ਵਿੱਚ ਕਿ ਸਿੱਧੇ ਤੌਰ ਤੇ ਇਲਜ਼ਾਮ ਵੀ ਲੱਗਦੇ ਕਿ ਪਾਰਟੀਆਂ ਸ਼ਰਾਬ ਵੰਡ ਰਹੀਆਂ, ਕੋਈ ਕਹਿੰਦਾ ਕਿ ਪੈਸੇ ਬਦਲੇ ਵੋਟ ਖਰੀਦੇ ਜਾ ਰਹੇ ਆ। ਉਹਨਾਂ ਚੀਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਜਾਂ ਕਿਸ ਤਰ੍ਹਾਂ ਦੀ ਤਿਆਰੀ ਹੈ ਇਸ ਵਾਰ, ਕਿ ਇਹ ਚੀਜ਼ਾਂ ਤਾਂ ਘੱਟੋ ਘੱਟ ਲੋਕ ਵੀ ਅਵੇਅਰ ਹੋਣ ਕਿ ਪੈਸਿਆਂ ਬਦਲੇ ਜਾਂ ਸ਼ਰਾਬ ਦੇ ਬਦਲੇ ਵੋਟ ਨਾ ਘੱਟੋ ਘੱਟ ਪੰਜ ਸਾਲਾਂ ਵਾਸਤੇ ਆਪਦਾ ਤੁਸੀਂ ਪੇ ਵੋਟ ਦੇ ਦਿਓ?
ਦੇਖੋ, ਇਹਦੇ ਸੰਬੰਧੀ ਅਸੀਂ ਐਕਸਪੈਂਡੀਚਰ ਮੋਨੀਟਰਿੰਗ ਟੀਮਸ ਹੈ ਸਾਡੀ, ਅ, ਜੋ ਫਲਾਈਂਗ ਸਕੁਆਡ ਹੈ, ਸਟੈਟਿਕ ਸਰਵੇਲੈਂਸ ਟੀਮਸ ਹੈ। ਫਲਾਈਂਗ ਸਕੁਆਡ ਦੇ ਵਿੱਚ ਅਸੀਂ ਪੀਟੀਜ਼ੈਡ ਕੈਮਰਾਸ ਵੀ ਲਗਾਏ ਹੈ ਤੇ ਉਹਦੇ ਨਾਲ ਲਾਈਵ ਰਿਪੋਰਟਿੰਗ ਇੱਥੇ ਹੁੰਦੀ ਹੈ ਕੰਟਰੋਲ ਰੂਮ ਦੇ ਵਿੱਚ। ਡਿਸਟ੍ਰਿਕਟ ਲੈਵਲ 'ਤੇ ਵੀ ਕੰਟਰੋਲ ਰੂਮ ਬਣੀ ਹੋਈ ਹੈ, ਉਹਦੇ ਵਿੱਚ ਵੀ ਔਨਲਾਈਨ ਤੁਸੀਂ ਦੇਖ ਸਕਦੇ ਹੋ ਕਿ ਫੀਲਡ ਦੇ ਵਿੱਚ ਕੀ ਹੋ ਰਿਹਾ। ਉਸ ਤੋਂ ਇਲਾਵਾ ਸੀਸੀਟੀਵੀ ਕੈਮਰਾਸ ਵੀ ਅਸੀਂ ਲਗਾਏ ਹੈ ਪੂਰੇ ਇੰਪੋਰਟੈਂਟ ਨਾਕੇ ਦੇ ਉੱਤੇ, ਜਿੱਥੇ ਔਨਲਾਈਨ ਰਿਪੋਰਟਿੰਗ ਸਾਡੇ ਕੋਲ ਆਉਂਦੀ ਹੈ। ਤੋ ਇਸ ਤਰ੍ਹਾਂ ਦੀ ਕਾਫੀ ਪ੍ਰੋਵੀਜ਼ਨ ਅਸੀਂ ਅ, ਇਹ ਸਾਰੇ ਵਾਇਲੇਸ਼ਨ ਨੂੰ ਰੋਕਣ ਦੇ ਲਈ ਕੀਤੀ ਹੈ।
ਕਿੰਨਾ ਕੈਸ਼, ਜੇ ਕਿਸੇ ਨੇ ਟਰੈਵਲ ਕਰਨਾ ਤਾਂ ਕਿੰਨਾ ਕੈਸ਼ ਹੋਣਾ ਚਾਹੀਦਾ ਹੈ ਔਰ ਜੇ ਅ, ਤੁਹਾਡੇ ਤੈਅ ਲਿਮਿਟ ਤੋਂ ਵੱਧ ਹੁੰਦਾ ਤਾਂ ਕੀ ਕੁਝ ਹੋਣਾ ਚਾਹੀਦਾ ਜਾਂ ਕੀ ਐਕਸ਼ਨ ਹੋ ਸਕਦਾ?
ਅ, ਆਮ ਜਨਤਾ ਦੇ ਲਈ ਪੰਜਾਹ ਹਜ਼ਾਰ ਦੇ ਆਸ-ਪਾਸ ਹੈ ਜੋ ਲਿਮਿਟ ਹੈ, ਜੋ- ਜੋ ਵਿਦਆਊਟ ਐਨੀ ਡਾਕੂਮੈਂਟ ਉਹ ਕੈਰੀ ਕਰ ਸਕਤਾ ਹੈ। ਵਿਦ ਡਾਕੂਮੈਂਟ ਉਹ ਕੋਈ ਵੀ ਅਮਾਉਂਟ ਕੈਰੀ ਕਰ ਸਕਤਾ ਹੈ, ਬਟ ਉਹਨਾਂ ਨੂੰ ਪ੍ਰੂਵ ਕਰਨਾ ਪਏਗਾ ਕਿ ਇਹ ਡਾਕੂਮੈਂਟ ਉਹ ਜੈਨੂਇਨਲੀ ਲੈ ਕੇ ਜਾ ਰਹੇ ਸੀ। ਉਹਨਾਂ ਦੇ ਡਾਕੂਮੈਂਟ ਜੋ ਸਾਡੀ ਟੀਮ ਸੀ ਨਾਕੇ ਦੇ ਉੱਤੇ, ਅ, ਉਹਨਾਂ ਨੂੰ ਦਿਖਾਣਾ ਪਏਗਾ। ਤੋ ਇਹ ਹੈ ਇੰਸਟਰਕਸ਼ਨ।
ਪੰਜਾਬ ਦੇ ਵਿੱਚ ਗਨ ਕਲਚਰ ਦਾ ਪ੍ਰਭਾਵ ਵੀ ਬਹੁਤ ਜ਼ਿਆਦਾ ਔਰ ਟ੍ਰੈਂਡ ਵੀ ਹੈਗਾ ਔਰ ਲਾਇਸੈਂਸੀ ਵੈਪਨਸ ਨੂੰ ਲੈ ਕੇ ਸਰ ਜ਼ਰੂਰ ਜਾਣਨਾ ਚਾਹੁੰਦੇ ਹਾਂ ਕਿ ਲੋਕਾਂ ਨੂੰ ਹੁਣ ਤੱਕ ਕਿੰਨੇ ਕੁ ਲਾਇਸੈਂਸੀ ਵੈਪਨ ਜਿਹੜੇ ਆ ਤੁਹਾਡੇ ਕੋਲੇ ਮਤਲਬ ਜਮ੍ਹਾਂ ਹੋ ਗਏ ਆ, ਖਾਸ ਤੌਰ ਤੇ ਗਨ ਹਾਊਸਿਸ ਦੇ ਅ, ਵਿੱਚ ਜਾਂ ਵੱਖ-ਵੱਖ ਥਾਵਾਂ ਦੇ ਉੱਪਰ, ਔਰ ਜੇ ਕੋਈ ਨਹੀਂ ਕਰਾਉਂਦਾ ਤਾਂ ਉਹਦੇ ਤੇ ਕੀ ਐਕਸ਼ਨ ਹੋ ਸਕਦਾ, ਜਾਂ ਕੋਈ ਇਹੋ ਜਿਹਾ ਵੀ ਹੈ ਪ੍ਰਾਵਧਾਨ ਕਿ ਕੈਰੀ ਕਿਸੇ ਨੂੰ ਕੋਈ ਥ੍ਰੈਟ ਹੋਵੇ ਔਰ ਕੋਈ ਸਪੈਸ਼ਲ ਤੁਹਾਡੇ ਤੋਂ ਪਰਮਿਸ਼ਨ ਲੈ ਕੇ ਕੈਰੀ ਕਰ ਸਕਦਾ ਤਾਂ?
ਸ- ਪੰਜਾਬ ਦੇ ਵਿੱਚ ਟੋਟਲ ਆਰਮਸ ਲਾਇਸੈਂਸ ਅਪਰੋਕਸੀਮੇਟਲੀ ਚਾਰ ਲੱਖ ਤੋਂ ਵੱਧ ਹੈ ਤੇ ਉਹਦੀ ਡੈਪੋਸੀਸ਼ਨ ਅਜੇ ਸ਼ੁਰੂ ਹੋ ਗਿਆ ਹੈ ਤੇ ਅਜੇ ਚੱਲ ਰਿਹਾ ਹੈ। ਤੇ ਚਾਰ ਲੱਖ ਦੇ ਉੱਤੇ ਜੋ ਲਾਇਸੈਂਸ ਹੈ, ਉਹਦੇ ਵਿੱਚੋਂ ਅਪਰੋਕਸੀਮੇਟਲੀ ਪੰਦਰਾਂ ਪਰਸੈਂਟ ਦੇ ਆਸ-ਪਾਸ ਆਲਰੇਡੀ ਡਿਪੋਜ਼ਿਟ ਕਰ ਚੁੱਕੇ ਹੈ। ਇਹ ਪ੍ਰੋਸੈਸ ਚੱਲਦਾ ਰਹੇਗਾ ਅਤੇ ਅਸੀਂ ਮੋਨੀਟਰ ਕਰਦੇ ਵੀ ਰਹਿਣਗੇ। ਅ, ਤੋ ਪਰ ਕਿਸੇ ਨੂੰ ਸੀਰੀਅਸ ਥ੍ਰੈਟ ਹੈ, ਉਹਨਾਂ ਨੂੰ ਐਕਸੈਂਪਸ਼ਨ ਵਾਸਤੇ ਐਪਲੀਕੇਸ਼ਨ ਦੇਣਾ ਚਾਹੀਦਾ। ਡੀ ਸੀ ਔਰ ਐਸ ਪੀਐਸ ਦੀ ਇੱਕ ਕਮੇਟੀ, ਸਕਰੀਨਿੰਗ ਕਮੇਟੀ ਹੈ, ਉਹਦੇ ਵਿੱਚ ਐਪਲੀਕੇਸ਼ਨ ਦੇਣਗੇ। ਕਿਸੇ ਨੂੰ ਸੀਰੀਅਸ ਥ੍ਰੈਟ ਹੈ ਤਾਂ ਉਹਨੂੰ ਐਗਜ਼ੈਂਪਟ ਐਗਜ਼ੈਂਪਸ਼ਨ ਮਿਲ ਜਾਏਗਾ। ਤੇ ਇਹ ਇੰਪੋਰਟੈਂਟ ਕੰਮ ਹੈ, ਅਜੇ ਇਹਦੀ ਅੰਡਰ ਪ੍ਰੋਸੈਸ ਹੈ ਕਿਉਂਕਿ ਅਜੇ ਵੀ ਇਹ ਸ਼ੁਰੂ ਕੀਤਾ।
ਔਰ ਅ, ਸਰ ਇਲੈਕਸ਼ਨ ਕਮਿਸ਼ਨ ਨੂੰ ਲੈ ਕੇ ਇੱਕ ਚੀਜ਼ ਅ, ਜ਼ਰੂਰ ਹੈ ਕਿ ਅ, ਵਿਰੋਧੀ ਪਾਰਟੀਆਂ ਵੀ ਲਗਾਤਾਰ ਜਿਵੇਂ ਕਹਿੰਦੀਆਂ ਕਿ ਈਵੀਐਮ ਦੇ ਵਿੱਚ ਗੜਬੜ, ਔਰ ਇਹ ਚੀਜ਼ ਅਜੇ ਅ, ਜਚਾ ਕਿਉਂ ਨਹੀਂ ਪਾਏ, ਜਾਂ ਲੋਕਾਂ ਦੇ ਮਨ ਦੇ ਵਿੱਚ ਤੁਹਾਨੂੰ ਲੱਗਦਾ ਕਿ ਅ, ਗ- ਗਈ ਹੈ ਇਹ ਚੀਜ਼ ਕਿ ਈਵੀਐਮ ਦੇ ਵਿੱਚ ਵਾਕਈ ਗੜਬੜੀ ਹੈਗੀ? ਉਹ ਕਹਿੰਦੇ ਕਿ ਬੈਲਟ ਪੇਪਰ ਦੇ ਥਰੂ ਇਲੈਕਸ਼ਨਸ ਹੋਣੇ ਚਾਹੀਦੇ ਆ। ਤੁਹਾਨੂੰ ਲੱਗਦੀ ਹੈ ਇਸ ਦਾਅਵੇ ਦੇ ਵਿੱਚ ਸੱਚਾਈ ਕੋਈ?
ਦੇਖੋ, ਈਵੀਐਮ ਯੂਜ਼ ਜੋ ਸਟਾਰਟ ਕੀਤਾ ਸੀ, ਉਹ ਕਾਫੀ ਦੇਰ ਤੋਂ ਈਵੀਐਮ ਯੂਜ਼ ਕਰ ਰਹੇ, ਉਹਦੀ ਟੈਕਨੋਲੋਜੀ ਵੀ ਆਲਮੋਸਟ ਹੰਡਰਡ ਡੇਜ਼ ਹੋ ਚੁੱਕਾ ਹੈ। ਕਮਿਸ਼ਨ ਦੇ ਵੱਲੋਂ ਵੀ ਕਾਫੀ ਲੋਕਾਂ ਨੂੰ ਚੈਲੰਜ ਕੀਤਾ, ਓਪਨ ਚੈਲੰਜ ਕੀਤਾ ਸੀ ਕਿ ਉਹ ਆ ਕੇ ਪ੍ਰੂਵ ਕਰਨ ਕਿ ਕੋਈ ਗੜਬੜੀ ਕਰ ਸਕਤਾ ਹੈ ਕਿ ਨਹੀਂ ਕਰ ਸਕਤਾ। ਤੋ ਇਹਦੇ ਸੰਬੰਧੀ ਸਾਰੇ ਚੀਜ਼ ਪਹਿਲੇ ਹੀ ਸਾਰੇ ਅ, ਕਿਸੇ ਨੇ ਵੀ ਅਜੇ ਤੱਕ ਇਹਦੀ ਸਕਸੈਸਫੁਲ ਨਹੀਂ ਹੋਇਆ ਕਿ ਈ ਵੀ ਐਮ ਦੇ ਵਿੱਚ ਕੋਈ ਗੜਬੜੀ ਹੋ ਸਕਦਾ ਹੈ। ਤੋ ਇਸ ਕਰਕੇ ਇਹਦੀ ਇਹ ਪ੍ਰੂਵਨ ਟੈਕਨੋਲੋਜੀ ਹੈ। ਇਹਦੇ ਵਿੱਚ ਹੁਣ ਕੋਈ ਐਲੀਗੇਸ਼ਨ ਲਗਾਉਣ ਦਾ ਮਤਲਬ, ਸਿੰਪਲੀ ਐਲੀਗੇਸ਼ਨ ਲਗਾਉਣ ਦਾ ਕੋਈ ਮਤਲਬ ਨਹੀਂ ਹੈ। ਜਾਂ ਤਾਂ ਫਿਰ ਆ ਕੇ ਜੋ ਵੀ ਕਹਿ ਰਹੇ ਕਿ ਉਹ ਮੈਨੀਪੂਲੇਟ ਹੋ ਸਕਦਾ ਹੈ, तो वो आके प्रूव ਕਰਨ, that is the issue. Otherwise E V M is totally completely fool proof ਹੈ, ਟੈਕਨੋਲੋਜੀ ਵੀ ਫੂਲ ਪ੍ਰੂਫ ਹੈ। ਉਹ ਉਸ ਤੋਂ ਵੀ ਅੱਗੇ ਅਸੀਂ ਕਾਫੀ ਉਹਦੀ ਉਹਨੂੰ ਕੰਪਲੀਟਲੀ ਲੋਕਾਂ ਦੀ ਜੋ ਡਾਊਟ ਕਲੀਅਰ ਕਰਨ ਦੇ ਲਈ ਕਾਫੀ ਚੀਜ਼ਾਂ ਕਰਦੇ ਆ, ਲਾਈਕ ਹਮ ਅਵੇਅਰਨੈਸ, E V M awareness campaign ਵੀ ਚਲਾਈ ਸੀ। ਅਤੇ ਉਸ ਤੋਂ ਇਲਾਵਾ ਸਾਡੀ ਮੌਕ ਪੋਲ ਪ੍ਰੋਸੀਜਰ ਜੋ ਵੀ ਹੈ, ਉਹ ਮੌਕ ਪੋਲ 'ਤੇ ਵੀ ਲੋਕਾਂ ਨੂੰ ਜਿੰਨੇ ਵੀ ਹੈ ਉਹ ਪੋਲੀਟੀਕਲ ਪਾਰਟੀਜ਼ ਦੇ ਸਾਹਮਣੇ ਹੀ ਕੀਤਾ ਜਾਂਦਾ ਹੈ। ਤੋ ਇਸ ਕਰਕੇ ਉਹਨੂੰ ਉਹਦੇ ਵਿੱਚ ਡਾਊਟ ਕਰਨ ਦਾ ਕੋਈ ਕੋਈ ਤੁਕ ਤੋਂ ਨਹੀਂ ਲੱਗ ਰਿਹਾ।
ਪੰਜਾਬ 'ਚ ਪਿਛਲੇ ਦਿਨਾਂ 'ਚ ਕ੍ਰਾਈਮ ਬਹੁਤ ਵਧਿਆ ਹੈ। ਹੁਣ ਸਾਰੀਆਂ ਪਾਵਰਸ ਜਿਹੜੀਆਂ ਤੁਹਾਡੇ ਅੰਡਰ ਨੇ ਔਰ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਪੁਲਿਸ ਨੂੰ ਕੀ ਇੰਸਟਰਕਸ਼ਨਸ ਨੇ ਔਰ ਕਿੰਨੀਆਂ ਫੋਰਸੇਜ਼ ਪੈਰਾਮਿਲਟਰੀਜ਼ ਦੀਆਂ ਜਿਹੜੀਆਂ ਬੁਲਾਈਆਂ ਗਈਆਂ ਪੰਜਾਬ?
ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਕਾਫੀ ਸਿਕਿਉਰਿਟੀ ਸੰਬੰਧੀ ਕਾਫੀ ਧਿਆਨ ਰੱਖੀ ਜਾਂਦੀ ਹੈ। ਤੋ ਅੱਗੇ ਸਾਡੇ ਕੋਲ ਪ੍ਰੀ ਪੋਲ ਦੇ ਟਾਈਮ ਦੇ ਦੌਰਾਨ ਐਡਵਾਂਸ ਕੰਪਨੀ ਆਲਰੇਡੀ ਪੱਚੀ ਕੰਪਨੀ ਆਲਰੇਡੀ ਆ ਚੁੱਕੀ ਹੈ ਸੀ ਏ ਪੀ ਐਫ ਦਾ, ਤੋ ਅਸੀਂ ਉਹਦੀ ਡਿਪਲੋਇਮੈਂਟ ਆਲਰੇਡੀ ਕਰ ਚੁੱਕੇ ਅਤੇ ਵੱਖ ਵੱਖ ਡਿਸਟ੍ਰਿਕਟਸ ਦੇ ਵਿੱਚ ਆਲਰੇਡੀ ਕੌਨਫੀਡੈਂਸ ਬਿਲਡਿੰਗ ਮੈਸ਼ਰਸ ਔਰ ਏਰੀਆ ਡੋਮੀਨੇਸ਼ਨ ਵਾਸਤੇ ਯੂਜ਼ ਕੀਤੀ ਜਾ ਰਹੀ ਹੈ, ਤਾਂ ਕਿ ਲੋਕਾਂ ਦੇ ਉੱਤੇ ਕੌਨਫੀਡੈਂਸ ਬਿਲਡ ਕੀਤੀ ਜਾਵੇ। ਅਤੇ ਅੱਗੇ ਵੀ ਸਾਡੀ ਜੋ ਸਿਕਿਉਰਿਟੀ ਸਿਚੁਏਸ਼ਨ ਦੇ ਹਿਸਾਬ ਸੇ ਅਸੀਂ ਫੋਰਸ ਦਾ ਰਿਕੁਆਇਰਮੈਂਟ ਕਮਿਸ਼ਨ ਨੂੰ ਭੇਜ ਚੁੱਕੀ ਹੈ ਅਤੇ ਸਾਡੀ ਜੋ ਡਿਮਾਂਡ ਹੈ, ਉਹ ਡਿਮਾਂਡ ਮੁਤਾਬਿਕ ਸਾਨੂੰ ਫੋਰਸ ਮਿਲ ਜਾਏਗਾ।
ਔਰ ਸਰ, ਇੱਕ ਮੇਰਾ ਅਖੀਰਲਾ ਸਵਾਲ ਹੈ। ਜੂਨ ਦੀ ਤਪਦੀ ਜਾਂ ਦੁਪਹਿਰਾਂ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ ਪੰਜਾਬ 'ਚ, ਅਖੀਰਲੇ ਗੇੜ ਦੇ ਵਿੱਚ ਨੇ, ਔਰ ਤੁਹਾਡੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੋਣਗੇ? ਕਿਉਂਕਿ ਲੋਕ ਉਹਨਾਂ ਦਿਨਾਂ ਦੇ ਵਿੱਚ ਲੋਕ ਘਰੋਂ ਨਿਕਲਣਾ ਠੀਕ ਨਹੀਂ ਸਮਝਦੇ, ਇੰਨੀਆਂ ਤਪਦੀ ਦੁਪਹਿਰ ਹੁੰਦੀ ਹੈ। ਤੁਹਾਨੂੰ ਲੱਗਦਾ ਕਿ ਜਿਵੇਂ ਜਿਸ ਤਰ੍ਹਾਂ ਦਾ ਤੁਹਾਡਾ ਟੀਚਾ, ਤੁਸੀਂ ਕਹਿ ਰਹੇ ਹੋ ਕਿ ਸੱਤਰ ਪਰਸੈਂਟ ਤੋਂ ਉੱਪਰ ਅਸੀਂ ਕੋਸ਼ਿਸ਼ ਕਰਨਾ ਕਿ ਵੱਧ ਤੋਂ ਵੱਧ ਵੋਟ ਲੋਕ ਪਾਉਣ, ਤਾਂ ਲੋਕਾਂ ਨੂੰ ਤੁਸੀਂ ਘਰਾਂ ਚੋਂ ਕੱਢਣ ਦੇ ਵਿੱਚ ਕਾਮਯਾਬ ਹੋ ਜਾਓਗੇ, ਲੋਕਾਂ ਨੂੰ ਤੁਸੀਂ ਲਿਆਓਗੇ ਬੂਥ ਤੱਕ?
ਸਾਡੀ ਜੋ ਪੋਲਿੰਗ ਡੇਟ ਹੈ, ਉਹ ਜੂਨ ਇੱਕ ਨੂੰ ਹੈ। ਤੋ ਨਾਰਮਲੀ ਪੀਕ ਸਮਰ ਹੁੰਦਾ ਹੈ ਪੰਜਾਬ ਦੇ ਵਿੱਚ, ਤੋ ਅਸੀਂ ਉਹਦੇ ਵਾਸਤੇ ਕਮਿਸ਼ਨ ਦੀ ਹਦਾਇਤ ਅਨੁਸਾਰ ਕਾਫੀ ਫੈਸਿਲਿਟੀਜ਼ ਪ੍ਰੋਵਾਈਡ ਕਰ ਰਹੇ ਵੋਟਰਸ ਨੂੰ। ਸ਼ੇਡ, ਛਬੀਲ ਵਗੈਰਾ ਦੀ ਅਰੇਂਜਮੈਂਟ ਹੈ, ਵੋਲੰਟੀਅਰਸ ਹੋਣਗੇ ਅਤੇ ਸਾਡੇ ਵੱਲੋਂ ਤੋਂ ਸਾਰੇ ਅਸੀਂ ਕੋਸ਼ਿਸ਼ ਕਰ ਰਹੇ ਕਿ ਲੋਕਾਂ ਨੂੰ ਮੈਕਸੀਮਮ, ਵੋਟਰਸ ਨੂੰ ਮੈਕਸੀਮਮ ਫੈਸਿਲਿਟੀਜ਼ ਪ੍ਰੋਵਾਈਡ ਕੀਤੀ ਜਾਵੇ। ਤਾਂ ਮੇਰੀ ਰਿਕੁਐਸਟ ਹੈ ਕਿ ਸਾਰੇ ਵੋਟਰਸ ਨੂੰ ਕਿ ਪੋਲਿੰਗ ਵਾਲੇ ਦਿਨ ਵੱਧ ਚੜ੍ਹ ਕੇ ਪਾਰਟੀਸਪੇਟ ਕਰਵਾ ਕੇ ਡੈਮੋਕ੍ਰੇਸੀ ਦਾ ਫੈਸਟੀਵਲ ਨੂੰ ਮਨਾਓ।
ਪੰਜਾਬ ਵਿਧਾਨ ਸਭਾ ਦੇ ਐਲਓਪੀ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ। ਉਹ ਕਹਿੰਦੇ ਕਿ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਲਿਖ ਵੀ ਰਹੇ ਹਾਂ, ਅਪੀਲ ਵੀ ਕਰ ਰਹੇ ਹਾਂ ਕਿ ਇੱਕ ਸਾਜ਼ਿਸ਼ ਦੇ ਤਹਿਤ ਉਹ ਕਹਿੰਦੇ ਕਿ ਜੂਨ ਦੇ ਵਿੱਚ ਵੋਟਾਂ ਕਰਾਈਆਂ ਜਾ ਰਹੀਆਂ ਤਾਂ ਕਿ ਵੋਟ ਜਿਹੜਾ ਉਹ ਘੱਟ ਪਵੇ ਔਰ ਇੱਕ ਸਪੈਸੀਫਿਕ ਕਿਸੇ ਪਾਰਟੀ ਨੂੰ ਫਾਇਦਾ ਹੋ ਜਾਏ ਇਸ ਚੀਜ਼ ਦਾ।
ਇਲੈਕਸ਼ਨ ਕਮਿਸ਼ਨ ਆਫ ਇੰਡੀਆ the schedule ਕਾਫੀ ਸਾਰੇ ਚੀਜ਼ ਦੇ ਉੱਤੇ ਡਿਪੈਂਡੈਂਟ ਹੈ, ਕਿਉਂਕਿ ਸਾਡੀ ਇੱਕ ਸੀ ਏ ਪੀ ਐਫ ਦਾ ਰਿਕੁਆਇਰਮੈਂਟ ਵੀ ਹੁੰਦਾ ਹੈ, ਉਹਨਾਂ ਦੀ ਮੂਵਮੈਂਟ ਵੀ ਦੇਖਣਾ ਪੈਂਦਾ ਹੈ। ਤਾਂ ਪੂਰਾ ਕੰਟਰੀ ਦੇ ਵਿੱਚ ਇਕੱਠਾ ਇੱਕ ਪੋਲਿੰਗ ਕਰਵਾਉਣਾ ਆਸਾਨੀ ਨਹੀਂ ਹੈ। ਤੋ ਇਸ ਕਰਕੇ ਕਮਿਸ਼ਨ ਨੇ ਕਾਫੀ ਸਾਰੇ ਚੀਜ਼ਾਂ ਦੇਖ ਕੇ ਸ਼ਡਿਊਲ ਫਿਕਸ ਕੀਤਾ ਹੈ ਅਤੇ ਇਹਦੇ ਵਿੱਚ ਹੋਰ ਕੋਈ ਜਿਸ ਤਰ੍ਹਾਂ ਐਲੀਗੇਸ਼ਨ ਕਹਿ ਰਹੇ, ਉਸ ਤਰ੍ਹਾਂ ਦੀ ਕੋਈ ਇਸ਼ੂ ਨਹੀਂ ਹੈ।
ਦਮ ਲੱਗ ਰਿਹਾ ਸਰ ਤੁਹਾਨੂੰ ਐਲੀਗੇਸ਼ਨ ਦੇ ਵਿੱਚ ਵੀ ਕੋਈ ਕਿਸੇ ਨੂੰ ਸਪੈਸੀਫਿਕ ਪਾਰਟੀ ਨੂੰ ਫਾਇਦਾ ਹੋ ਜਾਏ ਜਾਂ ਕੁਛ ਇਸ ਤਰ੍ਹਾਂ ਦਾ ਜਾਂ ਨਹੀਂ?
ਨਹੀਂ, ਇਸ ਤਰ੍ਹਾਂ ਦੀ ਕੋਈ ਇਸ਼ੂ ਨਹੀਂ ਹੈ। ਤਾਂ ਉਹ ਪੂਰਾ ਕੰਟਰੀ ਦੇ ਵਿੱਚ ਇੰਨੀ ਪੰਜ ਸੌ ਤਰਤਾਲੀ ਪਾਰਲੀਮੈਂਟਰੀ ਕੌਂਸਟੀਚੁਐਂਸੀ ਹੈ ਔਰ thirty five states and thirty five plus states and union territories ਹੈ। ਤਾਂ ਉਹਦੇ ਵਿੱਚ ਇਲੈਕਸ਼ਨ ਕਰਵਾਉਣਾ ਆਸਾਨੀ ਦਾ ਕੰਮ ਨਹੀਂ ਹੈ। ਤੋ ਇਸ ਕਰਕੇ ਉਹਦੀ ਪੈਰਾਮਿਲਟਰੀ ਫੋਰਸਸ ਦਾ ਮੂਵਮੈਂਟ ਦਾ ਵੀ ਕਾਫੀ ਸਾਰੇ ਚੀਜ਼ਾਂ ਦੇਖਣਾ ਪੈਂਦਾ ਪੈਂਦੀ ਹੈ, ਹਾਰਵੈਸਟਿੰਗ ਸੀਜ਼ਨ ਵੀ ਦੇਖਣਾ ਪੈਂਦੀ ਹੈ। ਤੋ ਇਸ ਕਰਕੇ ਉਹ ਸ਼ਡਿਊਲ ਉਸੀ ਹਿਸਾਬ ਨਾਲ ਹੀ ਕਮਿਸ਼ਨ ਵੱਲੋਂ ਫਾਈਨਲਾਈਜ਼ ਕੀਤੀ ਹੈ।
Thank you sir, thank you so much. ਤਾਂ ਸਾਡੇ ਨਾਲ ਮੁੱਖ ਚੋਣ ਅਫਸਰ ਸੀਗੇ ਸਿਬਿਨ ਸੀ ਜੀ ਔਰ ਇਹਨਾਂ ਨੇ ਸਾਰੀਆਂ ਚੀਜ਼ਾਂ ਤਫਸੀਲ ਕੀਤੀਆਂ। ਇਹਨਾਂ ਦਾ ਮੁੱਖ ਉਦੇਸ਼ ਹੈ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ VOTING ਜਿਹੜੀ ਕਰਵਾਈ ਜਾਵੇ ਤਾਂ ਕਿ ਵੱਧ ਤੋਂ ਵੱਧ ਜਿਹੜੇ ਲੋਕ ਆ ਉਹ ਵੋਟ ਪੋਲ ਕਰ ਸਕਣ ਔਰ ਨਾਲ ਹੀ ਗਰਮੀ ਦੇ ਵਿੱਚ ਵੋਟਾਂ ਨੇ, ਜੂਨ ਇੱਕ ਨੂੰ ਵੋਟ ਹੋਣ ਵੋਟ ਪੋਲ ਹੋਊਗੀ ਪੰਜਾਬ ਦੇ ਵਿੱਚ। ਤਾਂ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਇਲੈਕਸ਼ਨ ਕਮਿਸ਼ਨ ਦੇ ਹਿਸਾਬ ਦੇ ਨਾਲ ਕਿ ਛਬੀਲਾਂ ਵੱਖ-ਵੱਖ ਥਾਵਾਂ ਤੇ ਲਾਈਆਂ ਜਾਣ ਔਰ ਨਾਲ ਹੀ ਵੱਧ ਤੋਂ ਵੱਧ ਲੋਕਾਂ ਨੂੰ ਘਰਾਂ ਚੋਂ ਲਿਆਉਣ ਦੀ ਅਪੀਲ ਕੀਤੀ ਜਾਏਗੀ ਔਰ ਵੱਖ-ਵੱਖ ਲੋਕਾਂ ਨੂੰ ਖਾਸ ਤੌਰ ਤੇ ਜਿਵੇਂ ਕਿ ShubhmanGill ਜਾਂ TarsemJassar ਹੁਣਾਂ ਨੂੰ ਵੀ ਯੂਥ ਆਈਕਨ ਦੇ ਤੌਰ ਤੇ ਚੁਣਿਆ ਗਿਆ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਔਰ ਵੱਖ-ਵੱਖ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਦਾਅਵਾ ਕਰ ਰਿਹਾ ਕਿ ਉਹਨਾਂ ਦੇ ਵੱਲੋਂ ਸੱਤਰ ਪਰਸੈਂਟ ਤੋਂ ਵੱਧ ਵੋਟ ਪੋਲ ਕਰਵਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਕੈਮਰਾ ਪਰਸਨ ਵਿਕਰਮ ਦੇ ਨਾਲ ਵਿਕਰਮ ਸਿੰਘ, pro Punjab Tv, Chandigarh.